ਉਹਨਾਂ ਦੀ ਅੱਗੇ ਲੱਗ ਲੱਗ ਕੇ ਭੱਜੀ ਫਿਰਦੀ ਆ। ਲਓ ਵੀ ਵੀਰੋ, ਇਹ ਵੀਡੀਓ ਬੜੇ ਕੰਮ ਦੀ ਵੀਡੀਓ ਆ। ਇਸ ਵੀਰ ਨੇ ਇਸ ਘੜੂਕੇ ਨੂੰ ਚਲਦੀ ਫਿਰਦੀ ਦੁਕਾਨ ਬਣਾ ਦਿੱਤਾ। ਸੋ ਜਿਹੜੇ ਵੀਰ ਗੱਡੀਆਂ, ਮੋਟਰਸਾਈਕਲ, ਟਰੈਕਟਰਾਂ ਤੇ, ਵੱਡੇ ਵੱਡੇ ਟਰੱਕਾਂ ਤੇ, ਸਕੂਲਾਂ ਵਾਲੀਆਂ ਬੱਸਾਂ ਚਲਾਉਂਦੇ ਆ, ਜਾਂ ਅੱਜ ਕੱਲ੍ਹ ਹਰ ਇੱਕ ਇਨਸਾਨ ਸਾਈਕਲ ਤੋਂ ਲੈ ਕੇ ਵੱਡੀਆਂ ਵੱਡੀਆਂ ਗੱਡੀਆਂ ਤੱਕ ਨਿਰਭਰ ਹੈ, ਉਹਨਾਂ ਤੇ ਡਿਪੈਂਡ ਹੈ। ਸੋ ਉਹਨਾਂ ਨੂੰ ਚਲਾਉਂਦਿਆਂ ਹੋਇਆਂ ਕਿਤੇ ਨਾ ਕਿਤੇ ਸੜਕ ਤੇ ਜਾਂਦਿਆਂ ਜਾਂ ਕੋਈ ਵੀ ਕੰਮ ਕਰਦਿਆਂ, ਕਿਰਸਾਨੀ ਕਰਦਿਆਂ ਉਹਨਾਂ ਦੇ ਟਾਇਰ ਦੇ ਪੈਂਚਰ ਹੋ ਜਾਂਦੇ ਨੇ। ਸੋ ਹਵਾ ਨਿਕਲ ਜਾਂਦੀ ਆ, ਟਾਇਰਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਦੁਰਘਟਨਾ ਆ ਜਾਂਦੀਆਂ ਨੇ। ਸੋ ਉਹਨਾਂ ਦੇ ਸਮਾਧਾਨ ਵਾਸਤੇ, ਉਹਨਾਂ ਟਾਇਰਾਂ ਦੀ ਮਹਿਫੂਜ਼ਤਾ ਵਾਸਤੇ, ਉਹਨਾਂ ਨੂੰ ਠੀਕ ਕਰਨ ਵਾਸਤੇ ਇਸ ਵੀਰ ਹਰਜਿੰਦਰ ਸਿੰਘ ਨੇ ਇੱਕ ਧਰਮਕੋਟ ਇਲਾਕੇ ਦਾ ਹੋ ਕੇ ਕੁਛ ਇੱਥੇ ਨੇੜੇ ਨੇੜੇ ਦੇ ਇਲਾਕੇ ਦੇ ਪਿੰਡਾਂ ਵਾਲਿਆਂ ਨੂੰ ਇੱਕ ਸਹੂਲਤ ਦਿੱਤੀ ਹੈ। ਸਹੂਲਤ ਬਹੁਤ ਵਧੀਆ ਵਾ, ਜਿੱਥੇ ਵੀ ਉਹਨਾਂ ਨੂੰ ਲੋੜ ਪਵੇ ਉਹ ਇਸ ਚੱਲਦੀ ਫਿਰਦੀ ਦੁਕਾਨ ਦਾ ਲਾਹਾ ਲੈ ਕੇ, ਚਾਹੇ ਉਹ ਕਿਸੇ ਫੈਕਟਰੀ ਦੇ ਵਿੱਚ, ਚਾਹੇ ਆਪਣੇ ਸੈਲਰਾਂ ਦੇ ਵਿੱਚ, ਮੰਡੀਆਂ ਦੇ ਵਿੱਚ, ਟਰਾਂਸਪੋਰਟਾਂ ਦੇ ਵਿੱਚ, ਕਿਤੇ ਵੀ ਬੁਲਾ ਕੇ ਸੱਦ ਕੇ ਇਸ ਵੀਰ ਤੋਂ ਉਹ ਲਾਹਾ ਲੈ ਸਕਦੇ ਆ ਤੇ ਉਹ ਆਪਣਾ ਕੰਮ ਕਰਾ ਸਕਦੇ ਆ। ਸੋ ਉੱਥੇ ਜਾ ਕੇ ਇਹ ਵੀਰ ਕਿੰਨਾ ਕੁ ਚਾਰਜ ਲੈਣਗੇ, ਹੋਰ ਕਿਹੜੀਆਂ-ਕਿਹੜੀਆਂ ਸਹੂਲਤਾਂ ਇਸ ਆਪਣੀ ਚੱਲਦੀ ਫਿਰਦੀ ਦੁਕਾਨ ਦੇ ਵਿੱਚ ਰੱਖੀਆਂ ਹੋਈਆਂ ਨੇ ਇਹਨਾਂ ਨੇ, ਕਰਾਉਣੇ ਆ ਵੀਰ ਹਰਜਿੰਦਰ ਸਿੰਘ ਨਾਲ ਗੱਲਬਾਤ ਤੇ ਕਿਵੇਂ ਲੋਕ ਇਹਦਾ ਲਾਹਾ ਲੈ ਸਕਦੇ ਆ, ਸਾਰੀ ਗੱਲਬਾਤ ਕਰਾਉਣੇ ਆ ਤੁਹਾਨੂੰ ਵੀਰ ਹਰਜਿੰਦਰ ਸਿੰਘ ਟਾਇਰਾਂ ਵਾਲੇ ਦੇ ਨਾਲ। ਬਹੁਤ ਵਧੀਆ ਉਪਰਾਲਾ ਕੰਮ ਇਸ ਵੀਰ ਨੇ ਆਪਣੀ ਮਿਹਨਤ ਕੀਤੀ ਹੋਈ ਹੈ। ਸੋ ਮਿਹਨਤ ਨੂੰ ਸਲਾਮਾਂ। ਸੋ ਇਸ ਤਰ੍ਹਾਂ ਹੀ ਜਿਹੜੇ ਲੋਕ ਮਿਹਨਤ ਕਰਦੇ ਆ, ਸਫਲਤਾ ਉਹਨਾਂ ਦੇ ਅੱਗੇ ਲੱਗ ਲੱਗ ਕੇ ਭੱਜੀ ਫਿਰਦੀ ਆ।
ਪਿੰਡ ਦਾ ਇਹ ਵੀਰ, ਜਿਹਦੀ ਪਿੰਡ ਦੇ ਵਿੱਚ ਦੁਕਾਨ ਵੀ ਆ ਆਪਣੀ ਪੈਂਚਰਾਂ ਦੀ, ਔਰ ਇਹਨੇ ਉਹ ਆਪਣੀ ਦੁਕਾਨ ਨੂੰ ਚੱਲਣ ਫਿਰਨ ਵੀ ਲਾ ਦਿੱਤਾ, ਕਹਿਣ ਤੋਂ ਭਾਵ ਉਸ ਦੁਕਾਨ ਨੂੰ ਚੱਲਦੀ ਫਿਰਦੀ ਕਰ ਦਿੱਤਾ। ਸੋ ਦੇਖਿਆ ਵੀਰ ਪਹਿਲਾਂ ਮੈਨੂੰ ਬੁਲਾ ਚੁੱਕਾ, ਕਈ ਵਾਰ ਕਹਿ ਚੁੱਕਾ ਕਿ ਵੀਰ ਮੇਰੀ ਵੀ ਵੀਡੀਓ ਪਾ, ਲੇਕਿਨ ਅੱਜ ਸਬੱਬ ਵੀ ਬਣ ਗਿਆ। ਸੋ ਵੀਰ ਦੀ ਵੀਡੀਓ ਆਪਾਂ ਪਾਉਣ ਲੱਗੇ ਆ, ਵੀਰ ਨਾਲ ਗੱਲਬਾਤ ਕਰਦੇ ਆ। ਕੀ ਫਤਿਹ। ਹੋਰ ਹਰਜਿੰਦਰ ਸਿੰਘ ਵੀਰ ਜੀ, ਕਿਵੇਂ ਹੋ? ਠੀਕ ਠਾਕ ਜੀ। ਅੱਜ ਮਤਲਬ ਕਿ ਇਹ ਤਾਂ ਜਲੰਧਰ ਰੋਡ ਤੇ ਤੁਸੀਂ ਐਡੀ ਦੂਰ, ਆਪਣਾ ਪਿੰਡ ਕਾਫੀ ਦੂਰ ਆ ਇੱਥੋਂ, ਤੇ ਐਡੀ ਦੂਰ ਵੀ ਤੁਸੀਂ ਇੱਧਰ ਪੈਂਚਰ ਲਾਉਣ ਵਾਸਤੇ ਨੇੜੇ ਆ ਜਾਂਦੇ।
ਜਿੱਥੇ ਵੀ ਅਗਲਾ ਸਾਨੂੰ ਫੋਨ ਕਰਦਾ, ਅਸੀਂ ਉੱਥੇ ਹੀ ਵੀਰ ਜੀ ਚਲੇ ਜਾਂਦੇ ਹਾਂ। ਅਸੀਂ ਇੱਧਰੋਂ ਆ ਰਹੇ ਸੀਗੇ ਸ਼ਾਹਕੋਟ ਤੋਂ, ਰਸਤੇ ਦੇ ਵਿੱਚ ਘੋੜੇ ਵਾਲੇ ਨੇ ਸਾਨੂੰ ਫੋਨ ਕੀਤਾ ਜੀ ਵੀ ਆਪਣੇ ਘੋੜੇ ਨੂੰ ਟਿਊਬਲੈਸ ਟਾਇਰ ਫਿੱਟ ਕਰਨੇ ਆ, 12 ਟਾਇਰ ਸੀਗੇ ਜੀ। ਤੇ ਅਸੀਂ ਕਿਹਾ ਜੀ ਤੁਹਾਡੇ ਕੋਲ ਅਸੀਂ 5-10 ਮਿੰਟਾਂ ਵਿੱਚ ਹੀ।
Tubeless tyre.
Tyre tubeless.
Tubeless tyre ਮਤਲਬ ਕਿ ਤੁਸੀਂ ਇਹ ਕਿੰਨੀ ਕੁ ਦੇਰ ਤੋਂ ਕਰ ਰਹੇ ਹੋ?
ਇਹ ਜੀ ਹੁਣ ਇਹ ਪਹਿਲਾਂ ਬਾਹਰ ਦੀ ਕੰਡੀਸ਼ਨ ਆਈ, ਹੁਣ ਆਪਣੇ ਪੰਜਾਬ ਦੇ ਵਿੱਚ ਆਈ ਆ ਜੀ। ਹੁਣ ਸਾਨੂੰ ਹੋ ਚੱਲੇ ਲਗਾਤਾਰ 2-3 ਮਹੀਨੇ ਹੋ ਚੱਲੇ ਆ ਜੀ। ਇਹ ਟਾਇਰ ਅਸੀਂ ਟਿਊਬਲੈਸ ਹੀ ਫਿੱਟ ਕਰ ਰਹੇ ਹਾਂ ਜੀ। ਕਰ ਸਭ ਹੀ ਟਾਇਰ ਰਹੇ, ਨਿੱਕੇ ਸਾਈਕਲ ਤੋਂ ਟਾਇਰ ਲੈ ਕੇ ਵੱਡੇ ਟਾਇਰ ਤੱਕ ਹੀ ਅਸੀਂ ਫਿੱਟ ਕਰ ਰਹੇ ਹਾਂ ਜੀ। ਇਹ ਹੁਣ ਬਾਹਰ ਦੀ ਕੰਡੀਸ਼ਨ ਵਾਂਗੂ ਵੀ ਜਿਵੇਂ ਇੱਥੇ ਅੱਜ ਕੱਲ੍ਹ ਜਿਵੇਂ ਜਿਵੇਂ ਸਮਾਂ ਬਦਲਿਆ ਤਾਂ ਉਵੇਂ ਕੰਡੀਸ਼ਨ ਬਦਲੀ ਆ। ਹੁਣ ਬੱਚੇ ਵਾਂਗੂ ਚੱਲ ਰਿਹਾ ਜੀ। ਹੁਣ ਟਿਊਬਲੈਸ ਟਾਇਰ ਅਸੀਂ ਫਿੱਟ ਕਰ ਰਹੇ ਹਾਂ ਜੀ।
ਟਿਊਬਲੈਸ ਟਾਇਰ ਤਾਂ ਆਪਣੀਆਂ ਆਪਣੀਆਂ ਦੁਕਾਨਾਂ ਖੋਲ੍ਹ ਕੇ ਲੋਕ ਬੈਠੇ ਆ।
ਜਦੋਂ ਕਿਸੇ ਦਾ ਟਾਇਰ ਪਾਸ ਆਉਂਦਾ, ਬਹੁਤ ਤੰਗ ਤੰਗੀ ਆਉਂਦੀ ਸੀ। ਪਹਿਲਾਂ ਪਤਾ ਕਰਦਾ ਸੀਗਾ ਵੀ ਟਾਇਰਾਂ ਦੀ ਦੁਕਾਨ ਕਿੱਡੀ ਕੁ ਦੂਰ ਹੋਊਗੀ, ਕਿੱਥੇ ਵੀ ਹੋਊਗੀ। ਅੱਜ ਕੱਲ੍ਹ ਹਰੇਕ ਕੋਲੇ ਕੀਮਤੀ ਸਮਾਂ ਬਹੁਤ ਘੱਟ ਹੁੰਦਾ ਜੀ। ਅਗਲਾ ਪਹਿਲਾਂ ਪਤਾ ਦੁਕਾਨ ਦਾ ਕਰਦਾ ਜੀ, ਮੁੜ ਕੇ ਅਗਲਾ ਕਹਿੰਦਾ ਵੀ ਜੈਕ ਲਾਓ, ਖੋਲ੍ਹ ਕੇ ਲਿਆਓ, ਵੀ ਵਾਹਵਾ ਸਮੱਸਿਆ ਹੁੰਦੀ ਸੀ। ਇਸੇ ਕਰਕੇ ਸੋਚਿਆ ਵੀ ਇਹ ਸਮੱਸਿਆ ਦਾ ਹੱਲ ਰਸਤੇ ਵਿੱਚ ਹੀ ਕੀਤਾ ਜਾਵੇ ਤੇ ਬਹੁਤ ਵਧੀਆ ਜੀ।
ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਆ, ਚਾਹੇ ਆਪਣੇ ਟਰਾਂਸਪੋਰਟ ਆ ਕਿਸੇ ਦੀ ਆਪਣੀ ਜਾਂ ਆਪਣੀ ਮੰਡੀ ਆ, ਮੰਡੀ ਦੇ ਵਿੱਚ ਜਾਂ ਸੈਲਰ ਦੇ ਵਿੱਚ ਜਾਂ ਘਰ ਦੇ ਵਿੱਚ, ਖੇਤ ਦੇ ਵਿੱਚ ਬੈਠ ਕੇ ਕਿਤੇ ਵੀ ਤੁਹਾਨੂੰ ਬੁਲਾ ਸਕਦਾ ਬੰਦਾ।
ਇਹ ਬਹੁਤ ਵਧੀਆ ਤੁਸੀਂ ਗੱਲ ਕੀਤੀ ਜੀ। ਕੋਈ ਸ਼ੈਲਰ ਹੋਵੇ, ਕੋਈ ਖੇਤ ਹੋਵੇ, ਅਸੀਂ 25-30 ਕਿਲੋਮੀਟਰ ਦੇ ਵਿੱਚ ਵਿੱਚ ਜਾਂਦੇ ਹਾਂ ਜੀ।
25-30 ਕਿਲੋਮੀਟਰ।
ਹਾਂਜੀ, ਜਿੱਥੇ ਵੀ ਸਾਨੂੰ ਕੋਈ ਫੋਨ ਕਰਦਾ, ਅਸੀਂ ਉੱਥੇ ਹੀ ਚਲੇ ਜਾਂਦੇ ਹਾਂ ਜੀ। ਐ ਕਈ ਵਾਰ ਹੁੰਦਾ ਸੀ, ਜੇ ਕਿਸੇ ਦੇ ਟਰੈਕਟਰ ਵੱਡੇ ਦੇ ਟਾਇਰ 'ਚ ਫਾਲਾ ਲੱਗ ਜਾਂਦਾ ਸੀ, ਉਹ ਟਾਇਰ ਅਗਲੇ ਦਾ ਰਾਤ ਦਿਨ ਬਾਹਰ ਹੀ ਖੜਾ ਰਹਿੰਦਾ ਸੀਗਾ ਜੀ। ਹੁਣ ਅਸੀਂ ਜਦੋਂ ਵੀ ਅਗਲਾ ਫੋਨ ਕਰਦਾ ਜੀ, ਉਹਨੂੰ ਸਮਾਂ ਦੱਸ ਦਈਦਾ ਵੀ ਇੰਨੇ ਸਮੇਂ ਦੇ ਵਿੱਚ ਆ ਕੇ ਤੇਰੀ ਰੇਕ ਸਮੱਸਿਆ ਦਾ ਹੱਲ ਤੇਰੇ ਖੇਤ ਵਿੱਚ ਕੀਤਾ ਜਾਊਗਾ।
ਕਿ ਰਾਤ ਨੂੰ ਬੁਲਾ ਕੇ ਬੰਦਾ?
ਅਸੀਂ ਰਾਤ ਨੂੰ ਵੀ ਜਾਂਦੇ ਹਾਂ ਜੀ, ਬਾਕੀ ਬਾਹਲਾ ਅੱਜ ਕੱਲ੍ਹ ਸਮਾਂ ਬਹੁਤ ਮਾੜਾ ਜੀ, ਬਾਹਲਾ ਹਨੇਰੇ ਦਾ ਇਲਾਜ ਵੀ ਅਸੀਂ ਨਹੀਂ ਕਰਦੇ। ਅਸੀਂ ਸਮਾਂ ਵੇਖ ਲੈਂਦੇ ਹਾਂ, ਜੇ ਜਾਣ ਵਾਲਾ ਤੇ ਰਾਤ ਨੂੰ ਚਲੇ ਜਾਂਦੇ ਹਾਂ, ਨਹੀਂ ਤਾਂ ਸੁਬਾਹ ਤੜਕੇ ਉਹਦੇ ਕੋਲ ਚਲੇ ਜਾਣਾ ਜੀ।
ਇਹ ਤੁਸੀਂ 25-30 ਕਿਲੋਮੀਟਰ ਤੱਕ ਚੱਲ ਕੇ ਜਾਂਦੇ ਹੋ, ਉਹਦੇ ਘਰੇ ਜਾ ਕੇ ਇਹ ਸਰਵਿਸ ਦਿੰਦੇ ਹੋ, ਟਾਇਰ ਨੂੰ ਠੀਕ ਕਰਦੇ ਹੋ, ਜੋ ਵੀ ਜਾਂ ਪੈਂਚਰ ਲਾਉਣਾ ਪਵੇ ਜਾਂ ਟਿਊਬਲੈਸ ਚੜਾਉਣੇ ਆ ਜਾਂ ਲਾਹੁਣੇ ਆ, ਸਾਰਾ ਉਹਦਾ ਹੱਲ ਕਰਦੇ ਹੋ। ਇਹਦਾ ਫਿਰ ਚਾਰਜ ਕਿੰਨਾ ਕੁ ਲੈਂਦੇ ਹੋ?
ਚਾਰਜ ਦੇਖੋ ਜੀ, ਜੋ ਅਸੀਂ ਦੁਕਾਨ ਦੇ ਰੇਟ ਲੈਂਦੇ ਆ ਜੀ, ਉਹ ਰੇਟ ਹੀ ਲੈਂਦੇ ਆ। ਬਾਕੀ ਸਾਨੂੰ ਜਾਣ ਆਉਣ ਦਾ ਅਗਲਾ ਡੀਜ਼ਲ ਜਾਂ ਬਾਕੀ ਖਰਚਾ ਅਲੱਗ ਦੇ ਦਿੰਦਾ ਜੀ।
ਖੁਸ਼ ਹੋ ਕੇ ਗਾਹਕ
ਹਾਂ, ਗਾਹਕ ਖੁਸ਼ ਹੋ ਕੇ ਦਿੰਦਾ ਜੀ। ਅਗਲੇ ਦੀ ਸਮੱਸਿਆ ਜਦੋਂ ਘਰੇ ਹੱਲ ਹੋ ਜਾਂਦੀ ਆ, ਜੇ ਅਗਲੇ ਨੂੰ ਅਸੀਂ 200 ਕਹਿੰਦੇ, ਅਗਲਾ ਸਾਨੂੰ 300 ਦੇ ਕੇ ਤੋਰਦਾ ਜੀ।
ਕਿਹੜਾ ਏਰੀਆ, ਕਿਹੜਾ ਐਡਰੈਸ, ਕਿੱਥੋਂ ਤੱਕ ਦੇ ਲੋਕ, ਮਾੜਾ ਜਿਹਾ ਉਹ ਦੱਸ ਦਿਓ ਸਾਨੂੰ, ਉਹ ਕਾਲ ਕਰ ਸਕਦੇ ਆ। ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਡਾ ਨੰਬਰ ਵੀ ਪਾ ਦੇਵਾਂਗੇ। ਜਿਹੜੇ ਵੀਡੀਓ ਇਸ ਦੇਖਦੇ ਆ ਔਰ ਕਦੀ ਵੀ ਆਪਾਂ ਖੇਤ ਵਿੱਚ ਕੰਮ ਕਰਦੇ ਆ, ਕਿਤੇ ਸੜਕ ਤੇ ਜਾਂਦੇ ਆ, ਕਈ ਵਾਰ ਸਟਿੱਪਣੀ ਆਪਣੇ ਕੋਲ ਹੁੰਦੀ ਆ ਚਾਹੇ ਨਹੀਂ ਹੁੰਦੀ। ਜੇ ਹੁੰਦੀ ਆ ਤਾਂ ਆਪਾਂ ਉਸ ਸਟਿੱਪਣੀ ਚੜ੍ਹਾ ਵੀ ਦਿੰਦੇ ਆ, ਕਈ ਵਾਰ ਨਹੀਂ ਵੀ ਹੁੰਦੀ ਤਾਂ ਆਪਾਂ ਨੂੰ ਟਾਇਰ ਵਾਲੇ ਦੀ ਭਾਲ ਕਰਨੀ ਪੈਂਦੀ ਆ। ਸੋ ਇਸ ਵੀਰ ਹਰਜਿੰਦਰ ਸਿੰਘ ਨੂੰ ਤੁਸੀਂ ਕਾਲ ਕਰਕੇ ਉੱਥੇ ਆਪਣੇ ਕੋਲ ਜਿੱਥੇ ਵੀ ਤੁਹਾਡੀ ਕਿਤੇ ਗੱਡੀ ਖਰਾਬ ਹੋ ਜਾਂਦੀ, ਗੱਡੀ ਵੱਡੀ ਛੋਟੀ ਕੋਈ ਵੀ ਗੱਡੀ ਹੋ ਸਕਦੀ, ਘੋੜਾ, ਟਰੱਕ ਜਾਂ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ, ਕਹਿ ਲਈਏ ਆਲ ਰਾਊਂਡਰ ਹੀ ਕਹਿ ਲਈਏ ਗੱਡੀਆਂ। ਸੋ ਉਹਨਾਂ ਦੇ ਵਿੱਚੋਂ ਕੋਈ ਵੀ ਗੱਡੀ ਨੂੰ ਜੇ ਕਿਤੇ ਟਾਇਰ ਦੀ ਸਮੱਸਿਆ ਆਉਂਦੀ ਆ, ਤੁਸੀਂ ਵੀਰ ਹਰਜਿੰਦਰ ਸਿੰਘ ਦੇ ਨਾਲ ਕਾਲ ਕਰਕੇ ਇਹਨਾਂ ਨੂੰ ਉੱਥੇ ਹੀ ਆਪਣਾ ਸਮੱਸਿਆ ਦਾ ਹੱਲ ਕਰਵਾ ਸਕਦੇ ਹੋ। ਵੀਰ ਜੀ, ਕਿੰਨੇ ਏਰੀਏ ਤੱਕ ਜਾ ਸਕਦੇ ਹੋ? ਐਡਰੈਸ ਆਪਣਾ ਦੱਸ ਦਿਓ ਤੇ ਹੋਰ ਕੁਝ ਕਹਿਣਾ ਚਾਹੁੰਦੇ ਆਪਣੇ ਵੀਡੀਓ ਰਾਹੀਂ ਆਪਣੇ ਗ੍ਰਾਹਕਾਂ ਨੂੰ ਤੇ ਉਹ ਵੀ ਗੱਲ ਕਹਿ ਦਿਓ।
ਆਪਣਾ ਪਿੰਡ ਗਹਿਲਾ ਜੀ, ਅਸੀਂ ਇੱਥੋਂ ਜੋਗੇ ਵਾਲੇ ਤੀਕਰ ਜੀ, ਸ਼ਾਹਕੋਟ ਤੀਕਰ ਤੇ ਮੋਗੇ ਤੀਕਰ ਜਾਂਦੇ ਹਾਂ ਜੀ। ਉਦੋਂ ਅੱਗੇ ਜੇ ਕੋਈ ਬਾਹਲਾ ਸਾਨੂੰ ਕੋਈ ਕਹਿੰਦਾ ਜੀ, ਅਸੀਂ ਚੜੇ ਦੂਰ ਤੀਕਰ ਵੀ ਜਾਂਦੇ ਹਾਂ, ਜੇ ਕੋਈ ਪੈਸੇ ਭਰਦਾ ਤਾਂ ਹੈ, ਨਹੀਂ ਤਾਂ ਆਪਦਾ 20-25 ਕਿਲੋਮੀਟਰ ਦੇ ਵਿੱਚ ਵਿੱਚ ਹੀ ਰਹਿੰਦੇ ਹਾਂ ਜੀ।
ਜੋ ਉਧਰ ਜੋਗੇ ਵਾਲਾ, ਜੀਰਾ, ਮੋਗਾ ਤੇ ਸ਼ਾਹਕੋਟ।
ਸ਼ਾਹਕੋਟ, ਹਾਂਜੀ।
ਜੋਗੇ ਵਾਲਾ, ਜੀਰਾ, ਮੋਗਾ ਤੇ ਸ਼ਾਹਕੋਟ ਏਰੀਆ ਤੱਕ ਤਾਂ ਵੀਰ ਜੀ ਅਕਸਰ ਆਉਂਦੇ ਜਾਂਦੇ ਰਹਿੰਦੀ ਆ। ਸੋ ਕਹਿਣ ਤੋਂ ਭਾਵ ਜੇ ਬਾਹਰ ਦੂਰ ਵੀ ਹੋਰ ਵੀ ਬੁਲਾਉਣਾ ਚਾਹੁੰਦਾ ਹੋਵੇ ਤੇ ਉਹਨਾਂ ਨੂੰ ਓਨਾ ਤੇਲ ਖਰਚਾ ਇਹਨਾਂ ਦਾ ਦੇਣਾ ਪਵੇਗਾ, ਕੰਮ ਇਹਨਾਂ ਦਾ ਉੱਥੇ ਵੀ ਕਰਕੇ ਆਉਣਗੇ। ਸੋ ਕਹਿਣ ਤੋਂ ਭਾਵ ਸਲਾਮ ਇਹੋ ਜਿਹੇ ਵੀਰਾਂ ਨੂੰ, ਇੱਕ ਦੁਕਾਨ ਨੂੰ ਚੱਲਦੀ ਫਿਰਦੀ ਬਣਾ ਦਿੱਤਾ। ਕਈ ਵਾਰ ਲੋਕਾਂ ਨੂੰ ਕੰਮ ਕਹਿਣਾ ਪੈਂਦਾ ਤੇ ਉਹ ਬਹਾਨੇ ਮਾਰ-ਮਾਰ ਕੇ, ਜਾਂ ਜਿਨ੍ਹਾਂ ਨੇ ਕੰਮ ਨਹੀਂ ਕਰਨਾ ਉਹ ਬਹਾਨੇ ਮਾਰ-ਮਾਰ ਕੇ, ਲਾਰੇ ਲਾ ਲਾ ਕੇ ਲੋਕਾਂ ਨੂੰ ਖੱਜਲ ਖੁਆਰ ਕਰਦੇ ਰਹਿੰਦੇ ਆ। ਸੋ ਇੱਕ ਉਦਾਹਰਨ ਆ ਵੀਰ ਜੀ ਖੁਦ, ਜਿੱਥੇ ਵੀ ਕਹਿੰਦੇ ਇਹ ਜੇ ਕਹਿੰਦੇ ਇੱਕ ਟਾਇਰ ਪਾਉਣਾ ਹੋਵੇ ਤਾਂ ਵੀ ਜਾਂਦੇ ਭਲਾ?
ਜਾਂਦੇ ਹੀ ਜਾਂਦੇ ਆ।
ਇੱਕ ਟਾਇਰ ਵਾਸਤੇ?
ਇੱਕ ਟਾਇਰ ਬਾਰੇ ਵੀ ਜਾਂਦੇ।
ਸੋ ਕਹਿਣ ਤੋਂ ਭਾਵ ਕਹਿੰਦੇ ਇੱਕ ਟਾਇਰ ਜਾਂ ਦੋ ਟਾਇਰ, ਇੱਥੇ ਤੁਸੀਂ ਦੇਖ ਰਹੇ ਹੋ ਕਿੰਨੇ ਟਾਇਰ ਖਿੱਲਰੇ ਹੋਏ ਆ, ਪੂਰਾ ਘੋੜਾ ਖੜਾ ਹੋਇਆ ਇੱਧਰ। ਇੱਧਰ ਮਾਲਕ ਵੀ ਖੜੇ ਹੋਏ, ਇਹਨਾਂ ਨਾਲ ਗੱਲਬਾਤ ਕਰਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਵੀਰ ਜੀ? ਆਪਣੀ ਗੱਡੀ ਜੀ ਆਪਣੀ?
ਹਾਂਜੀ, ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਦੇਰ ਤੋਂ ਤੁਸੀਂ ਏਦਾਂ ਵੀਰ ਜੀ ਨੂੰ ਅੱਗੇ ਬੁਲਾਉਂਦੇ ਹੋ ਜਾਂ ਪਹਿਲੀ ਵਾਰੀ ਬੁਲਾਇਆ ਭਲਾ?
ਨਹੀਂ, ਨਹੀਂ, ਅੱਗੇ ਵੀ ਬੁਲਾਉਣੇ ਇਹਨਾਂ ਨੂੰ ਤਾਂ।
ਇਹ ਕਿਵੇਂ ਕੰਮ ਕਰਦੇ ਆ?
ਕੰਮ ਬਹੁਤ ਵਧੀਆ ਕਰਦੇ ਇਹਨਾਂ ਨੂੰ, 2 ਮਹੀਨੇ ਹੀ ਹੋ ਗਏ ਸਾਨੂੰ।
ਅੱਛਾ, ਪਹਿਲਾਂ
ਜਦੋਂ ਫੋਨ ਕਰੀਦਾ, ਹੁਣ ਕੱਲ੍ਹ ਇਹਨੂੰ ਕਿਹਾ ਸੀ, ਕੱਲ੍ਹ ਇਹਦਾ ਟਾਈਮ ਹੈ ਨਹੀਂ ਸੀ। ਕਹਿੰਦਾ ਕੱਲ੍ਹ ਸੁਬਹ ਆਊਂਗਾ, ਮੈਂ ਕਿਹਾ ਚੱਲ ਸੁਬਹ ਆ ਜਾਈਂ, ਪਰ ਅਸੀਂ ਵੇਟ ਕੀਤੀ ਇਹਦੀ।
ਅੱਛਾ, ਵੇਟ ਕੱਲ੍ਹ।
ਕੰਮ ਇਹਦੇ ਤੋਂ ਕਰਾਉਣਾ।
ਕੰਮ ਇਹ ਤੋਂ ਕਰਾਉਣਾ। ਮਤਲਬ ਕਿ
ਹੁਣ ਕੱਲ੍ਹ ਸੁਬਹ ਦੇ ਅਸੀਂ ਆਹ ਟਾਇਰ ਲਿਆਂਦੇ ਹੋਏ ਸੀ। ਹਾਂਜੀ। ਕੱਲ੍ਹ ਇਹ ਕਿਤੇ
ਕਿੰਨੇ ਕਿੰਨੇ ਟਾਇਰ ਚੜਾਉਣ ਲੱਗੇ ਗੱਡੀ ਨੂੰ?
ਟਾਇਰ ਹੁਣ ਮੇਰੇ ਕੋਲ ਸਾਰੇ ਚੜਾਉਣੇ ਆ।
12 ਟਾਇਰ।
20 ਤੋਂ 22 ਟਾਇਰ।
20 ਤੋਂ 22।
12 ਇਹਦੇ, 12।
ਸਾਰੇ ਇਹ tubeless tyre, tubeless tyre ਆ ਵੀਰ ਜੀ ਹੁਣੀ। ਤੇ ਇਹਨਾਂ ਨੇ ਵੇਟ ਕੀਤੀ, ਕੱਲ੍ਹ ਦਾ ਫੋਨ ਕੀਤਾ ਸੀ, ਲੇਕਿਨ ਇਹਨਾਂ ਕੋਲ ਟਾਈਮ ਹੈ ਨਹੀਂ ਸੀ, ਇਸ ਕਰਕੇ ਅੱਜ 20 ਤੋਂ 22 ਟਾਇਰ ਗੱਡੀ ਦੇ ਟਰਾਲੇ ਦੇ, ਇੱਧਰ ਦੇਖਿਆ ਟਰਾਲਾ ਖੜਾ ਹੋਇਆ ਹੈ, ਇਹ ਟਰਾਲੇ ਦੇ ਸਾਰੇ ਦੇ ਸਾਰੇ ਟਾਇਰ ਇਹ ਵੀਰ ਹਰਜਿੰਦਰ ਸਿੰਘ ਜੀ ਕਢਾਉਣ ਲੱਗੇ ਆ। ਸੋ ਸੰਪਰਕ ਕਰ ਸਕਦੇ ਹੋ ਵੀਰ ਹਰਜਿੰਦਰ ਸਿੰਘ ਜੀ ਦੇ ਨਾਲ, ਨੰਬਰ ਥੱਲੇ ਦਿੱਤਾ ਹੋਇਆ। ਕਿਸੇ ਵੀ ਤਰ੍ਹਾਂ ਗੱਡੀ ਦੀ ਸਮੱਸਿਆ ਆਉਂਦੀ ਟਾਇਰਾਂ ਦੀ ਤਾਂ ਵੀਰ ਜੀ ਨਾਲ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।